ਸਤਿ ਸ੍ਰੀ ਅਕਾਲ ਜੀ, ਜੁੜ ਗਏ ਹੋ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab TV ਦੇ ਨਾਲ। ਦੋਸਤੋ, ਗੱਲਬਾਤ ਕਰਾਂਗੇ ਅੱਜ ਰਾਤ ਦੇ ਮੌਸਮ ਦੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਦੀ। ਤੇ ਇੱਕ ਜਿਹੜਾ ਸਿਸਟਮ ਆ ਰਿਹਾ, ਜਿਹਦੇ ਨਾਲ ਆਪਾਂ ਕਹਿ ਸਕਦੇ ਹਾਂ ਪੰਜਾਬ ਦੇ ਵਿੱਚ ਹੁੰਮਸ ਤੇ ਗਰਮੀ ਬਣੀ ਹੋਈ ਹੈ, ਉਹਦਾ ਕਾਰਨ ਕੀ ਹੈ, ਉਹ ਤੁਹਾਨੂੰ ਪਹਿਲਾਂ ਅਸੀਂ ਇੱਕ ਝਾਤ ਸੈਟਲਾਈਟਾਂ ਦੇ ਉੱਤੇ ਮਰਵਾ ਦਈਏ, ਫਿਰ ਆਪਾਂ ਲਾਈਵ ਦੇ ਵਿੱਚ ਗੱਲਬਾਤ ਨਾਲ ਨਾਲ ਕਰਦੇ ਰਹਾਂਗੇ ਤੇ ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਦੇ ਰਹੋ। ਅਸੀਂ ਤੁਹਾਨੂੰ ਹੁਣ ਇਸ ਸਮੇਂ ਜਿਹੜੀ ਅੱਜ ਦੀ ਪਹਿਲਾਂ ਜਾਣਕਾਰੀ ਦੱਸ ਦਈਏ ਕਿ ਦਿਨ ਵੇਲੇ ਹੁੰਮਸ ਭਰੀ ਗਰਮੀ ਜਿਹੜੀ ਬਰਕਰਾਰ ਰਹੀ, ਬਹੁਤ ਜ਼ਿਆਦਾ ਹੁੰਮਸ ਭਰੀ ਗਰਮੀ ਸਵੇਰ ਦੇ ਸਮੇਂ ਤੋਂ ਹੀ ਜਾਰੀ ਸੀ ਤੇ ਅਸੀਂ ਸਵੇਰ ਦੇ ਸਮੇਂ ਵੀ ਲਾਈਵ ਥੋੜ੍ਹੀ ਜਿਹੀ ਸ਼ਾਰਟ ਵੀਡੀਓ ਦੇ ਰੂਪ ਵਿੱਚ ਜਾਣਕਾਰੀ ਦਿੱਤੀ ਸੀ ਤੇ ਦੁਪਹਿਰ ਦੇ ਸਮੇਂ ਦੱਸਿਆ ਸੀ ਤੁਹਾਨੂੰ ਕਿ ਦੁਪਹਿਰ ਦੇ ਸਮੇਂ ਕੁਝ ਖੇਤਰਾਂ ਦੇ ਵਿੱਚ ਕਣੀ ਕਾਮਨਾ ਸਿੱਟਾ ਸਰਾਟਾ ਜਿਹੜਾ ਪੈ ਸਕਦਾ। ਪੇਂਡੂ ਖੇਤਰ ਨੂੰ ਛੱਡ ਕੇ ਸ਼ਹਿਰੀ ਖੇਤਰਾਂ ਦੇ ਵਿੱਚ ਜ਼ਿਆਦਾ ਇਹ ਸਿਸਟਮ ਦਾ ਪ੍ਰਭਾਵ ਰਿਹਾ। ਉਹਦਾ ਕਾਰਨ ਤੁਹਾਨੂੰ ਦੱਸਦੇ ਹਾਂ ਤੇ ਅਸੀਂ ਇੱਕ ਝਾਤ ਤੁਹਾਨੂੰ ਸੈਟਲਾਈਟ ਦੇ ਉੱਤੇ ਮਰਵਾਵਾਂਗੇ। ਤੇ ਜਿਹੜੇ ਨਵੇਂ ਮਿੱਤਰ ਸੱਜਣ ਜੁੜਨਗੇ ਸਾਡੇ ਨਾਲ, ਉਹ ਸਾਡੀ ਫੇਸਬੁੱਕ ਆਈਡੀ ਸਤਿਗੁਰ ਭੰਗੂ ਨੂੰ ਅਤੇ YouTube channel Mosam Punjab TV ਨੂੰ ਸਬਸਕ੍ਰਾਈਬ ਜ਼ਰੂਰ ਕਰਦੇ ਰਹੋ ਤੇ ਆਪਣੇ ਇਲਾਕੇ ਦੇ ਮੌਸਮ ਦੀ ਜਾਣਕਾਰੀ ਸਾਨੂੰ ਜ਼ਰੂਰ ਸਾਂਝੀ ਕਰਦੇ ਰਹੋ ਕਿ ਅੱਜ ਕਿੱਥੇ ਕਿੱਥੇ ਕਣੀ ਕਾਮਨਾ ਜਿਹੜਾ ਹੋਇਆ। ਤੇ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਇੱਕ ਤਸਵੀਰ ਜਿਹੜੀ ਜਿਹੜੀ ਵੀਡੀਓ ਆ ਉਹ ਦਿਖਾ ਦਈਏ ਸ਼ਾਰਟ ਰੂਪ ਦੇ ਵਿੱਚ ਬਣਾਈ। ਕਿਹੜਾ ਇਹ ਜਿਹੜਾ ਸਿਸਟਮ ਬਣਿਆ ਹੋਇਆ ਜੀ, ਦੇਖੋ ਘੱਟ ਦਬਾਅ ਵਾਲਾ ਸਿਸਟਮ ਜਿਹੜਾ ਇਹ ਬਣਿਆ ਹੋਇਆ, ਜਿਵੇਂ ਕਿ ਤੁਸੀਂ ਸਕਰੀਨ ਦੇ ਵਿੱਚ ਵੀ ਦੇਖ ਰਹੇ ਹੋ ਤੇ ਇਸ ਦੀ ਵੀਡੀਓ ਜਿਹੜੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਇਹ ਦੇਖ ਸਕਦੇ ਹੋ। ਇਹ ਸਿਸਟਮ ਜਿਹੜਾ ਘੱਟ ਦਬਾਅ ਵਾਲਾ, ਇਹਦੀਆਂ ਜਿਹੜੀਆਂ ਘੁੰਮਣ ਘੇਰੀ ਵਾਲੀਆਂ ਹਵਾਵਾਂ ਨੇ, ਇਹ ਅੱਗੇ ਵੱਲ ਨੂੰ ਧੱਕ ਰਿਹਾ ਸਿਸਟਮ। ਇਹ ਜਦੋਂ ਅੱਗੇ ਵੱਲ ਨੂੰ ਜਾਂਦੀਆਂ ਨੇ ਹਵਾਵਾਂ, ਤਾਂ ਅੱਗੇ ਜਾ ਕੇ ਜਿਹੜੀ ਇਹ ਸਿਸਟਮ ਨਮੀ ਹੈ ਜਿਹੜਾ ਇਹ ਆਪਣੇ ਪੰਜਾਬ ਵੱਲ ਨੂੰ ਧੱਕ ਰਿਹਾ। ਜਿਹੜੀਆਂ ਅਰਬ ਸਾਗਰ ਤੋਂ ਹਵਾਵਾਂ ਆ ਰਹੀਆਂ ਨੇ, ਉਹ ਇਸ ਨਮੀ ਨੂੰ ਪੰਜਾਬ ਵੱਲ ਧੱਕ ਰਹੀਆਂ ਨੇ ਤੇ ਇਸ ਨਮੀ ਨੂੰ ਦੱਬਣ ਦੇ ਲਈ ਹਜੇ ਫਿਲਹਾਲ ਉੱਪਰਲੇ ਹਿੱਸੇ ਦੇ ਵਿੱਚ ਕੋਈ ਵੀ ਸਿਸਟਮ ਨਹੀਂ ਹੈਗਾ। ਤਾਂ ਇੱਕ ਆਹ ਸਿਸਟਮ ਪੈਦਾ ਹੋ ਰਿਹਾ ਜਿਹੜਾ ਪੰਜ ਛੇ ਤਰੀਕ ਦੇ ਨੇੜੇ ਤੇੜੇ ਪੈਦਾ ਹੋਊਗਾ, ਯਾਨੀ ਕਿ ਪੰਜ ਤੋਂ ਲੈ ਕੇ ਅੱਠ ਤਰੀਕ ਦੇ ਵਿੱਚ ਆਹ ਸਿਸਟਮ ਜਿਹੜਾ ਆ ਰਿਹਾ। ਦੇਖੋ ਪੱਛਮੀ ਡਿਸਟਰਬੈਂਸ ਹੈ ਤੇ ਇੱਥੇ ਵੀ ਪੈਦਾ ਹੋ ਰਹੀ ਹੈ ਤੇ ਇੱਧਰਲੇ ਸਾਈਡ ਵੀ ਇਹ ਪੈਦਾ ਹੋ ਰਹੀ ਹੈ, ਯਾਨੀ ਕਿ ਉੱਪਰਲੇ ਹਿੱਸੇ ਦੇ ਜੰਮੂ ਵਾਲੇ ਸਾਈਡ ਵੀ ਆ, ਇੱਧਰਲੇ ਸਾਈਡ ਸਾਰੇ ਜਿੱਥੇ ਵੀ ਇੱਥੇ ਦੇਖ ਸਕਦੇ ਹੋ ਤੁਸੀਂ, ਇੱਥੇ ਨੂੰ ਇਹ ਸਿਸਟਮ ਦੇ ਵਿੱਚ ਪੈਦਾ ਹੋ ਰਹੀ ਹੈ। ਆਹ ਦੇਖੋ ਇੱਥੇ ਇਹ ਹੌਲੀ ਹੌਲੀ ਥੱਲੇ ਨੂੰ ਦੱਬੂਗੀ, ਯਾਨੀ ਕਿ ਜਿਹੜਾ ਉੱਪਰਲਾ ਟੈਂਪਰੇਚਰ ਹੈ ਇਹਨੂੰ ਥੱਲੇ ਨੂੰ ਲਿਆਊਗੀ। ਤਾਂ ਜਦੋਂ ਇਹ ਸਿਸਟਮ ਥੱਲੇ ਨੂੰ ਆਊਗਾ ਤਾਂ ਆਪਾਂ ਕਹਿ ਸਕਦੇ ਹਾਂ ਇਸ ਸਿਸਟਮ ਦੇ ਨਾਲ ਪੰਜਾਬ ਦੇ ਜੇ ਵਿੱਚ ਜਿਹੜੀ ਨਮੀ ਆ ਉਸ ਨੂੰ ਇਹ ਨਿੰਬੂ ਵਾਂਗ, ਯਾਨੀ ਕਿ ਜਿਵੇਂ ਆਪਾਂ ਕੋਈ ਕੱਪੜਾ ਨਿਚੋੜਦੇ ਹਾਂ ਤਾਂ ਉਸ ਤਰ੍ਹਾਂ ਇਸ ਸਿਸਟਮ ਨੇ ਜਿਹੜੀ ਨਿਚੋੜ ਦੇਣਾ ਉਸ ਨੂੰ, ਯਾਨੀ ਕਿ ਇਹ ਸਿਸਟਮ ਹਜੇ ਪੈਦਾ ਹੋਇਆ ਵਾ। ਇੱਥੇ ਸਿਸਟਮ ਦੇ ਵਿੱਚ ਘੱਟ ਦਬਾਅ ਦਾ ਖੇਤਰ ਬਣਿਆ ਹੋਇਆ ਜਿਹੜਾ ਕਿ ਗੁਜਰਾਤ ਦੇ ਨੇੜੇ ਤੇੜੇ ਆ। ਗੁਜਰਾਤ ਤੋਂ ਅੱਗੇ ਵੱਲ ਨੂੰ ਉਹ ਅਰਬ ਸਾਗਰ ਤੋਂ ਆਉਣ ਵਾਲੀਆਂ ਹਵਾਵਾਂ ਜਿਹੜੀਆਂ ਅੱਗੇ ਉਹਨੂੰ ਧੱਕ ਰਹੀਆਂ ਨੇ ਹਵਾ ਨੂੰ। ਤੇ ਇਹ ਰਾਜਸਥਾਨ ਦੇ ਵੀ ਕੁਝ ਖੇਤਰਾਂ ਦੇ ਵਿੱਚ ਆ ਦੇਖੋ ਕਣੀ ਕਾਮਨਾ ਕਰ ਰਿਹਾ ਤੇ ਸਿੱਟਾ ਸਰਾਟਾ ਪਾ ਰਿਹਾ। ਜਿਵੇਂ ਕਿ ਅੱਜ ਆਪਣੇ ਜਿਹੜਾ ਸ਼ਹਿਰਾਂ ਦੇ ਵਿੱਚ ਕਣੀ ਕਾਮਨਾ, ਉਹ ਤਾਂ ਇੱਕ ਹੀਟ ਕੰਮ ਕਰ ਰਹੀ ਆ ਏਸੀਆਂ ਦੀ, ਅਤੇ ਇੱਕ ਹਵਾ ਬਹੁਤ ਘੱਟ ਲੱਗਦੀ, ਕਿਉਂਕਿ ਹਵਾ ਤੁਹਾਨੂੰ ਪਤਾ ਬਹੁਤ ਘੱਟ ਸੀ, ਹੁੰਮਸ ਜ਼ਿਆਦਾ ਬਣੀ ਸੀ, ਜਿਹੜਾ ਕਿ ਆਪਾਂ ਨੂੰ ਤਾਪਮਾਨ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਬਿਆਲੀ ਤਰਤਾਲੀ ਡਿਗਰੀ ਆ, ਪਰੰਤੂ ਪੈਂਤੀ ਛੱਤੀ ਡਿਗਰੀ ਦੇ ਕਰੀਬ ਜਿਹੜਾ ਤਾਪਮਾਨ ਬਣਿਆ ਹੋਇਆ। ਰਾਤਾਂ ਦੇ ਤਾਪਮਾਨ ਵੀ ਪੱਚੀ ਛੱਬੀ ਡਿਗਰੀ ਨੇ ਜਿਹੜੇ, ਉਹ ਆਪਾਂ ਨੂੰ ਤੀਹ ਬੱਤੀ ਡਿਗਰੀ ਦੇ ਕਰੀਬ ਜਿਹੜੇ ਦਰਜ ਹੋਏ ਨਜ਼ਰ ਆ ਰਹੇ ਨੇ। ਅਤੇ ਇਹ ਤਾਪਮਾਨ ਉਦੋਂ ਘਟਣਗੇ ਜੀ ਜਦੋਂ ਆਪਾਂ ਕਹਿ ਸਕਦੇ ਹਾਂ ਪੰਜ ਛੇ ਤਰੀਕ ਦੇ ਨੇੜੇ ਤੇੜੇ ਮੀਂਹ ਦੀ ਕਾਰਵਾਈ ਹੋਊਗੀ, ਅਤੇ ਉਦੋਂ ਇਹ ਵੀਹ ਡਿਗਰੀ ਜਾਂ ਚੌਵੀ ਡਿਗਰੀ ਦੇ ਥੱਲੇ ਆ ਸਕਦੇ ਨੇ। ਆਪਾਂ ਸਮੇਂ-ਸਮੇਂ ਦੇ ਉੱਤੇ ਹਰ ਰੋਜ਼ ਲਾਈਵ ਹੋ ਕੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਅਤੇ ਜਿੰਨੇ ਸੱਜਣ ਮਿੱਤਰ ਸਾਡੇ ਨਾਲ ਜੁੜਦੇ ਨੇ, ਕਮੈਂਟ ਕਰਦੇ ਰਹੋ। ਅੱਜ ਕਿੱਥੇ ਕਿੱਥੇ ਕਣੀ ਕਾਮਨਾ ਹੋਇਆ ਜ਼ਰੂਰ ਦੱਸਿਓ, ਕਿਉਂਕਿ ਜੋ ਸਾਡੇ ਲਵੇ ਅਪਡੇਟ ਆਈ ਹੈ, ਸੰਗਰੂਰ, ਬਰਨਾਲਾ, ਬਠਿੰਡਾ, ਪਟਿਆਲਾ, ਸ੍ਰੀ ਫਤਿਹਗੜ੍ਹ ਸਾਹਿਬ ਦੇ ਕੁਝ ਖੇਤਰ, ਮਲੇਰਕੋਟਲੇ ਦੇ ਕੁਝ ਖੇਤਰ ਅਤੇ ਲੁਧਿਆਣੇ ਦੇ ਕੁਝ ਖੇਤਰਾਂ ਦੇ ਵਿੱਚ ਜਾਂ ਸ਼ਹਿਰੀ ਖੇਤਰਾਂ ਦੇ ਵਿੱਚ ਇਹ ਜਿਹੜੀ ਮੀਂਹ ਦੀ ਕਾਰਵਾਈ ਟੁੱਟਵੇਂ ਰੂਪ ਦੇ ਵਿੱਚ ਅੱਜ ਹੋਈ ਹੈ ਜੀ। ਅਤੇ ਇਸ ਦਾ ਕਾਰਨ ਇਹੀ ਹੈ, ਤੁਹਾਨੂੰ ਦੱਸਿਆ ਕਿ ਸ਼ਹਿਰੀ ਖੇਤਰਾਂ ਦੇ ਵਿੱਚ ਜਿਹੜੀ ਹੁੰਮਸ, ਨਾ ਤਾਂ ਹਵਾ ਕ੍ਰੋਸ ਹੁੰਦੀ ਹੈ, ਉੱਥੇ ਹੁੰਮਸ ਜ਼ਿਆਦਾ ਬਣਦੀ ਹੈ। ਜਦੋਂ ਹਵਾ ਸੂਰਜ ਦੀਆਂ ਕਿਰਨਾਂ ਸਿੱਧੀਆਂ ਧਰਤੀ 'ਤੇ ਪੈਂਦੀਆਂ ਨੇ ਸਵੇਰ ਦੇ ਸਮੇਂ, ਤਾਂ ਉਹ ਜ਼ਿਆਦਾ ਗਰਮ ਹੋਣ ਤੋਂ ਬਾਅਦ ਉਹ ਭਾਫ ਦੇ ਰੂਪ ਵਿੱਚ ਉੱਠਦੀਆਂ ਨੇ, ਅਤੇ ਉਹਨਾਂ ਨੂੰ ਅੱਗੇ ਵੱਲ ਧੱਕਣ ਦੇ ਲਈ ਕੋਈ ਸਿਸਟਮ ਨਹੀਂ ਹੈਗਾ ਜਾਂ ਉੱਪਰ ਵੱਲ ਦੇ ਸਿਸਟਮ ਦੇ ਵਿੱਚ ਕੋਈ ਦਬਾਅ ਨਹੀਂ ਹੈਗਾ, ਤਾਂ ਉਹ ਜਦੋਂ ਭਾਫ ਦੇ ਰੂਪ ਵਿੱਚ ਉੱਠਦੀਆਂ ਨੇ ਤਾਂ ਬੱਦਲ ਬਣਦੇ ਨੇ ਦੁਪਹਿਰ ਦੇ ਸਮੇਂ। ਬੱਦਲ ਬਣ ਕੇ ਫਿਰ ਉਹ ਜਿੱਥੇ ਜ਼ਿਆਦਾ ਬਣਦੇ ਨੇ ਸ਼ਹਿਰੀ ਖੇਤਰਾਂ ਦੇ ਵਿੱਚ, ਉੱਥੇ ਹੀ ਮੀਂਹ ਦੀ ਕਾਰਵਾਈ ਕਰਦੇ ਨੇ। ਤਾਂ ਇਹ ਤੀਹ, ਇੱਕ, ਦੋ, ਤਿੰਨ, ਚਾਰ ਤਰੀਕ ਤੱਕ ਇਸੇ ਤਰ੍ਹਾਂ ਕਾਰਵਾਈਆਂ ਹੁੰਦੀਆਂ ਹੋਈਆਂ ਨਜ਼ਰ ਆਉਣਗੀਆਂ ਟੁੱਟਵੇਂ ਰੂਪ ਦੇ ਵਿੱਚ। ਅਤੇ ਉਸ ਤੋਂ ਬਾਅਦ ਇਸ ਸਿਸਟਮ ਤੋਂ ਬਾਅਦ ਜਿਹੜੀ ਕਿ ਕਾਰਵਾਈ ਹੋਊਗੀ, ਤਾਂ ਜਿਹੜੇ ਇਹ ਸਿਸਟਮ ਨਮੀ ਰਹੂਗੀ, ਤਾਂ ਇਸ ਨਮੀ ਨੂੰ ਜਿਹੜਾ ਖਤਮ ਕਰਨ ਦੇ ਲਈ ਇੱਕ ਸਿਸਟਮ ਆ ਰਿਹਾ ਉੱਪਰਲੇ ਹਿੱਸੇ ਦੇ ਵਿੱਚ ਇੱਥੇ, ਜਾਣੀ ਕਿ ਜੰਮੂ ਵਾਲੀ ਸਾਈਡ ਦੇ ਉੱਪਰ ਹਿੱਸੇ ਦੇ ਵਿੱਚ ਇਹ ਬਣ ਰਿਹਾ। ਇਹ ਜਦੋਂ ਇਸ ਤਰ੍ਹਾਂ ਘੁੰਮੂਗਾ ਤਾਂ ਇਹਦੀਆਂ ਹਵਾਵਾਂ ਥੱਲੇ ਨੂੰ ਆਉਣਗੀਆਂ, ਇਹਦੀਆਂ ਹਵਾਵਾਂ ਉੱਪਰ ਨੂੰ ਐ ਧੱਕਣਗੀਆਂ, ਤਾਂ ਇਹ ਆਪਸ 'ਚ ਜਦੋਂ ਮਿਲਣਗੀਆਂ ਜੀ ਤਾਂ ਫਿਰ ਇੱਕ ਸਿਸਟਮ ਬਣੂਗਾ, ਅਤੇ ਜਿਹਦੇ ਨਾਲ ਗੜੇਮਾਰੀ ਵੀ ਹੋ ਸਕਦੀ ਹੈ ਅਤੇ ਮੀਂਹ ਦੇ ਸਿੱਟੇ ਸਰਾਟੇ ਤੇਜ਼ ਵੀ ਪੈ ਸਕਦੇ ਨੇ, ਕੁਝ ਵੀ ਹੋ ਸਕਦਾ। ਅਤੇ ਜਿੰਨੇ ਸੱਜਣ ਮਿੱਤਰ ਜੁੜੇ ਹੋਏ ਨੇ, ਲਾਈਕ ਹਜੇ ਤੱਕ ਕਿਸੇ ਨੇ ਵੀ ਨਹੀਂ ਕਰਿਆ, ਇਸ ਕਰਕੇ ਲਾਈਕ ਜ਼ਰੂਰ ਕਰ ਦਿਓ ਜੀ ਜੇਕਰ ਵੀਡੀਓ ਵਧੀਆ ਲੱਗਦੀ ਹੈ, ਜਾਣਕਾਰੀ ਵਧੀਆ ਲੱਗਦੀ ਹੈ, ਕਿਉਂਕਿ ਜੋ ਸਿਸਟਮ ਦੇ ਵਿੱਚ ਕਾਰਵਾਈ ਹੈ ਕਿੰਨੇ ਪਰਸੈਂਟ ਆ ਉਹ ਵੀ ਅਸੀਂ ਦੱਸਾਂਗੇ। ਤੁਹਾਡੇ ਤੱਕ ਇਹ ਜਾਣਕਾਰੀ ਫਿਲਹਾਲ ਭਾਰਤੀ ਮੌਸਮ ਵਿਗਿਆਨ ਦੇ ਅਫੀਸ਼ੀਅਲ ਸਾਈਟ 'ਤੇ ਦਿਖਾ ਰਹੇ ਹਾਂ। ਆ ਦੇਖੋ, ਇਸ ਦੇ ਨਾਲ ਟੁੱਟਵੇਂ ਰੂਪ ਦੇ ਯੂਪੀ, ਐਮਪੀ ਜਾਂ ਰਾਜਸਥਾਨ ਦੇ ਵਿੱਚ, ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ, ਹਰਿਆਣੇ ਦੇ ਕੁਝ ਖੇਤਰਾਂ ਦੇ ਵਿੱਚ ਕਣੀ ਕਾਮਨਾ ਜਿਹੜਾ ਟੁੱਟਵੇਂ ਰੂਪ ਦੇ ਵਿੱਚ ਅੱਜ ਵੀ ਦੇਖਣ ਨੂੰ ਮਿਲਿਆ ਦਿਨ ਵੇਲੇ। ਰਾਤ ਨੂੰ ਕੋਈ ਵੀ ਮੀਂਹ ਦਾ ਸਿਸਟਮ ਨਹੀਂ ਹੈਗਾ ਜੀ। ਅਤੇ ਉਸ ਤੋਂ ਬਾਅਦ ਕੱਲ੍ਹ ਨੂੰ ਵੀ ਕਣੀ ਕਾਮਨਾ ਜਿਹੜਾ ਸਿੱਟਾ ਸਰਾਟਾ ਉਹ ਪੈ ਸਕਦਾ ਹੈ। ਪੇਂਡੂ ਖੇਤਰਾਂ ਦੇ ਵਿੱਚ ਇਸ ਕਰਕੇ ਨਹੀਂ ਹੁੰਦਾ ਕਿਉਂਕਿ ਇੱਥੇ ਜਿਹੜੀਆਂ ਆਪਾਂ ਕਹਿ ਸਕਦੇ ਹਾਂ ਹਵਾਵਾਂ ਨੇ ਖੁੱਲ੍ਹੇ ਜਿਹੇ ਮੈਦਾਨ ਦੇ ਵਿੱਚ ਤਾਂ ਲੱਗਦੀਆਂ ਰਹਿੰਦੀਆਂ ਨੇ, ਠੰਡਕ ਜਿਹੀ ਵਾਲਾ ਸਿਸਟਮ ਜਿਹੜਾ ਖੇਤਾਂ ਦੀ ਜਿਹੜੇ ਪਾਣੀ ਦੇ ਪੱਧਰ ਦੇ ਕਾਰਨ ਬਣਦਾ ਰਹਿੰਦਾ। ਅਤੇ ਇਸ ਕਰਕੇ ਮਲੇਰਕੋਟਲੇ ਦੇ ਵਿੱਚ ਬਾਈ ਜੀ ਆਉਣ ਵਾਲੇ ਦਿਨਾਂ ਦੇ ਵਿੱਚ ਕਣੀ ਕਾਮਣਾ ਹੋ ਸਕਦਾ ਕਿਸੇ ਵੀ ਸਮੇਂ, ਕਿਉਂਕਿ ਹੁੰਮਸ ਭਰੀ ਗਰਮੀ ਬਰਕਰਾਰ ਹੈ। ਇੱਕ ਘੱਟ ਦਬਾਅ ਵਾਲਾ ਜਿਹੜਾ ਸਿਸਟਮ ਹੈ ਤਾਂ ਉਹ ਪਹੁੰਚ ਰਿਹਾ ਪੰਜਾਬ ਵੱਲ ਨੂੰ ਅਤੇ ਉਹ ਲੋ ਪ੍ਰੈਸ਼ਰ ਏਰੀਆ ਹੁਣ ਇਸ ਸਮੇਂ ਗੁਜਰਾਤ ਦੇ ਖੇਤਰਾਂ ਦੇ ਵਿੱਚ ਮੀਂਹ ਪਾ ਰਿਹਾ। ਅਤੇ ਤੁਹਾਨੂੰ ਅਸੀਂ ਜੇਕਰ ਦਿਖਾਉਣ ਦੀ ਕੋਸ਼ਿਸ਼ ਕਰੀਏ ਤਾਂ ਤੁਸੀਂ ਇੱਕ ਵਾਰੀ ਝਾਤ ਜ਼ਰੂਰ ਮਾਰ ਲਿਓ, ਲਾਈਵ ਦੇ ਵਿੱਚ ਦੇਖਿਓ ਇਹ ਸਿਸਟਮ ਜਿਹੜਾ ਬਣਿਆ ਹੋਇਆ, ਆਹ ਦੇਖ ਸਕਦੇ ਹੋ ਲਾਈਵ ਦੇ ਵਿੱਚ। ਇਹ ਜਿਹੜੀਆਂ ਹਵਾਵਾਂ ਨੇ ਇਹ ਹੌਲੀ ਹੌਲੀ ਇਹ ਘੱਟ ਦਬਾਅ ਦਾ ਖੇਤਰ ਲੋ ਪ੍ਰੈਸ਼ਰ ਏਰੀਆ ਗੁਜਰਾਤ ਦੇ ਨੇੜੇ ਤੇੜੇ ਬਣਿਆ ਹੋਇਆ, ਤਾਂ ਇਹ ਅੱਗੇ ਵੱਲ ਨੂੰ ਆਹ ਹਵਾਵਾਂ ਨੇ ਜਿਹੜੀਆਂ ਇਹ ਧੱਕ ਰਹੀਆਂ ਨੇ ਨਵੀਂ। ਇਹ ਯੂਪੀ, ਐਮਪੀ, ਰਾਜਸਥਾਨ, ਹਰਿਆਣਾ, ਦਿੱਲੀ ਅਤੇ ਪੰਜਾਬ ਅਤੇ ਉਸ ਤੋਂ ਬਾਅਦ ਹਿਮਾਚਲ ਵੱਲ ਨੂੰ ਇਹ ਵਧ ਰਹੀਆਂ ਨੇ। ਅਤੇ ਇੱਧਰੋਂ ਉੱਪਰਲੇ ਹਿੱਸੇ ਦੇ ਵਿੱਚ ਵੀ ਇੱਥੇ ਵੀ ਜਿਹੜਾ ਇੱਕ ਸਿਸਟਮ ਪੈਦਾ ਹੋ ਰਿਹਾ। ਆਹ ਦੇਖੋ ਇੱਧਰਲੇ ਉੱਪਰਲੇ ਹਿੱਸੇ ਵਿੱਚ ਇਹ ਥੱਲੇ ਧੱਕੂਗਾ। ਇਹ ਦੇਖੋ ਇਹਦਾ ਇਹਦਾ ਇੱਕ ਸਿਸਟਮ ਜਿਹੜਾ ਹਵਾਵਾਂ ਦੀ ਗਤੀ ਉਲਟ ਪਾਸੇ ਨੂੰ ਆ। ਇਸ ਕਰਕੇ ਦੋਨੋਂ ਸਿਸਟਮਾਂ ਦੇ ਕਾਰਨ ਆਉਣ ਵਾਲੇ ਦਿਨਾਂ ਵਿੱਚ ਛੇ ਜਾਂ ਸੱਤ ਤਰੀਕ ਦੇ, ਪੰਜ ਤਰੀਕ ਤੋਂ ਲੈ ਕੇ ਸੱਤ ਤਰੀਕ ਦੇ ਵਿੱਚ ਵਿੱਚ ਇੱਕ ਤਕੜਾ ਸਿਸਟਮ ਲੱਗ ਸਕਦਾ, ਚਾਹੇ ਉਹ ਗੜੇਮਾਰੀ ਵੀ ਕਰ ਸਕਦਾ ਹੈ, ਤਕੜੀ ਮੀਂਹ ਦੀ ਕਾਰਵਾਈ ਵੀ ਕਰ ਸਕਦਾ। ਇਸ ਤਰ੍ਹਾਂ ਦੀ ਕਾਰਵਾਈ ਉਸ ਸਿਸਟਮ ਦੇ ਵਿੱਚ ਲੱਗ ਸਕਦੀ ਹੈ। ਅਤੇ ਪਰਸੈਂਟੇਜ ਵਾਲੇ ਸਿਸਟਮ 'ਤੇ ਅਸੀਂ ਲੈ ਕੇ ਜਾਂਦੇ ਹਾਂ ਤੁਹਾਨੂੰ। ਅਤੇ ਇੱਕ ਵਾਰੀ ਜਿਹੜੇ ਸੱਜਣ ਮਿੱਤਰ ਪਹਿਲੀ ਵਾਰੀ ਜੁੜਦੇ ਹੋ, ਲਾਈਵ ਨੂੰ ਲਾਈਕ ਜ਼ਰੂਰ ਕਰੀ ਜਾਇਆ ਕਰੋ, ਕਮੈਂਟ ਜ਼ਰੂਰ ਕਰੀ ਜਾਇਆ ਕਰੋ, ਆਪਣੀ ਫੇਸਬੁੱਕ ਆਈਡੀ ਸਤਿਗੁਰ ਭੰਗੂ ਨੂੰ ਫੋਲੋ ਕਰ ਲਿਆ ਕਰੋ ਅਤੇ ਆਪਣਾ YouTube channel ਨੂੰ ਵੀ ਜਿਹੜੇ ਨਵੇਂ ਮਿੱਤਰ ਜੁੜਦੇ ਨੇ ਸਬਸਕ੍ਰਾਈਬ ਜ਼ਰੂਰ ਕਰਕੇ ਕਮੈਂਟ ਕਰ ਦਿਆ ਕਰੋ। ਅਤੇ ਯੂਪੀ ਤੋਂ ਵੀ ਜੁੜੇ ਹੋਏ ਨੇ ਸਾਡੇ ਨਾਲ ਬਾਈ ਜੀ ਹਰਜਿੰਦਰ ਸਿੰਘ ਅਤੇ ਦੁਰਗਵੀਰ ਬਲੌਗ ਜੁੜੇ ਹੋਏ ਨੇ ਮਲੇਰਕੋਟਲੇ ਤੋਂ, ਹੋਰ ਵੀ ਅੰਸ਼ ਸ਼ਰਮਾ ਜੀ ਸਾਡੇ ਨਾਲ ਕਪੂਰਥਲੇ ਤੋਂ ਜੁੜੇ ਸੀ। ਅਤੇ ਇਸ ਕਰਕੇ ਅਸੀਂ ਦੋਸਤੋ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੇ ਹੁੰਦੇ ਹਾਂ ਕਿ ਆਪਣੇ ਇਲਾਕੇ ਦੇ ਮੌਸਮ ਦੀ ਜਾਣਕਾਰੀ ਜ਼ਰੂਰ ਦੱਸਿਆ ਕਰੋ ਕਿ ਅੱਜ ਕਣੀ ਕਾਮਣਾ ਕਿੱਥੇ ਕਿੱਥੇ ਹੋਇਆ, ਕਿਉਂਕਿ ਅੱਜ ਜੋ ਕਣੀ ਕਾਮਣਾ ਜਾਂ ਥੋੜ੍ਹਾ ਬਹੁਤ ਵੱਡੇ ਸ਼ਹਿਰਾਂ ਦੇ ਵਿੱਚ ਹੀ ਜ਼ਿਆਦਾ ਦੇਖਣ ਨੂੰ ਮਿਲਿਆ, ਜਿਵੇਂ ਬਠਿੰਡਾ ਹੋ ਗਿਆ, ਸੰਗਰੂਰ ਦਾ ਖੇਤਰ ਹੋ ਗਿਆ ਜਾਂ ਪਟਿਆਲੇ ਦੇ ਖੇਤਰ ਹੋ ਗਏ, ਜਾਂ ਅਸੀਂ ਮਲੇਰਕੋਟਲੇ ਦੇ ਕੁਝ ਖੇਤਰ ਕਹਿ ਸਕਦੇ ਹਾਂ। ਇਸੇ ਤਰ੍ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹ ਮੀਂਹ ਦੀਆਂ ਕਾਰਵਾਈਆਂ ਹੋਣ ਦੀ ਉਮੀਦ ਬਣੀ ਹੋਈ ਹੈ। ਅਤੇ ਤੁਸੀਂ ਦੇਖ ਸਕਦੇ ਹੋ ਇਹ ਜਿਹੜਾ ਅੱਜ ਰਾਤ ਨੂੰ ਬੱਦਲ ਆਉਂਦੇ ਜਾਂਦੇ ਰਹਿਣਗੇ ਜਿਵੇਂ ਦਿਨ ਵੇਲੇ ਦੇਖੇ, ਅਤੇ ਕੱਲ੍ਹ ਨੂੰ ਵੀ ਜਿਹੜੀ ਚੌਦਾਂ ਪਰਸੈਂਟ ਮੀਂਹ ਦੀ ਕਾਰਵਾਈ ਦੇ ਚਾਂਸ ਬਣੇ ਹੋਏ ਨੇ, ਪਲੱਸ ਦਾ ਨਿਸ਼ਾਨ ਆ, ਇਹ ਵੱਧ ਘੱਟ ਵੀ ਸਕਦੇ ਨੇ। ਅਸੀਂ ਸਵੇਰੇ ਜ਼ਰੂਰ ਜਾਣਕਾਰੀ ਲਾਈਵ ਦੇ ਵਿੱਚ ਸਾਂਝੀ ਕਰਾਂਗੇ। ਅਤੇ ਉਸ ਤੋਂ ਬਾਅਦ ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਇੱਕ ਤਰੀਕ ਤੋਂ ਲੈ ਕੇ ਇਹ ਅੱਠ ਪਰਸੈਂਟ ਚਾਂਸ ਨੇ, ਇੱਕ ਨੂੰ ਬੱਦਲਵਾਈ ਆ ਜਾ ਸਕਦੀ ਹੈ, ਕਿਤੇ ਵੀ ਕਣੀ ਕਾਮਨਾ ਕਰ ਸਕਦੀ ਹੈ। ਦੋ ਤਰੀਕ ਨੂੰ ਬਾਰਾਂ ਪਰਸੈਂਟ ਨੇ ਜੀ, ਕਣੀ ਕਾਮਨਾ ਕਰ ਸਕਦੇ ਹੈ, ਬੱਦਲਵਾਈ ਬਣੀ ਹੋਈ ਹੈ। ਅਤੇ ਉਸ ਤੋਂ ਬਾਅਦ ਜਿਹੜੀ ਇਹ ਤਸਵੀਰ ਹੈ ਜੀ, ਕਿੰਨੀ ਤਰੀਕ? ਤਿੰਨ ਤਰੀਕ ਦੀ, ਤਾਂ ਤਿੰਨ ਤਰੀਕ ਨੂੰ ਚੌਵੀ ਪਰਸੈਂਟ ਹੋ ਗਈ ਜੀ। ਆ ਦੇਖੋ, ਮੀਂਹ ਦੀ ਕਾਰਵਾਈ ਦੇ ਚਾਂਸ ਬਣੇ ਹੋਏ ਨੇ। ਅਤੇ ਉਸ ਤੋਂ ਬਾਅਦ ਫਿਰ ਚਾਰ ਤਰੀਕ ਨੂੰ ਵੀ ਜਿਹੜੇ ਇਹ ਬੱਦਲਵਾਈ ਦੇ ਨਾਲ ਟੁੱਟਵੇਂ ਰੂਪ ਦੇ ਵਿੱਚ ਕਣੀ ਕਾਮਨਾ ਜਿਹੜਾ ਕਰ ਸਕਦਾ, ਦੇਖੋ ਸੱਤ ਪਰਸੈਂਟ ਪਲੱਸ ਨੇ। ਅਤੇ ਪੰਜ ਤਰੀਕ ਨੂੰ ਉਨਤਾਲੀ ਪਰਸੈਂਟ ਰਹਿ ਗਏ ਜੀ, ਜਿਹੜੇ ਪਚਵੰਜਾ ਤੇ ਇਹ ਘੱਟ ਗਏ ਨੇ, ਯਾਨੀ ਕਿ ਰਾਤ ਇਕਤਾਲੀ ਰਹਿ ਗਏ ਅਤੇ ਇਹ ਘੱਟ ਕੇ ਅਠਤਾਲੀ ਰਹਿ ਗਏ ਸੀ ਅਤੇ ਹੁਣ ਘੱਟ ਕੇ ਇਹ ਉਨਤਾਲੀ ਰਹਿ ਗਏ ਨੇ। ਛੇ ਤਰੀਕ ਵਾਲਾ ਸਿਸਟਮ ਵੱਧ ਗਿਆ ਜੀ, ਇਹ ਸੱਠ ਪਰਸੈਂਟ ਸੀ, ਇਹ ਸੱਤਰ ਹੋ ਗਿਆ। ਤਾਂ ਸੱਤ ਤਰੀਕ ਨੂੰ ਚੌਵੀ ਪਰਸੈਂਟ ਰਹਿ ਗਿਆ, ਜਿਹੜਾ ਪਚਵੰਜਾ ਸੀ। ਅਤੇ ਉਸ ਤੋਂ ਬਾਅਦ ਦਲਜੀਤ ਕੌਰ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਕਮੈਂਟ ਕਰ ਰਹੇ ਹੋ ਸਾਨੂੰ ਅਤੇ ਸਪੋਰਟ ਕਰਨ ਦੇ ਲਈ ਤੁਹਾਡਾ ਧੰਨਵਾਦ ਸਾਰਿਆਂ ਦਾ। ਅਤੇ ਜਿੰਨੇ ਵੀ ਸੱਜਣ ਮਿੱਤਰ ਜੁੜੇ ਨੇ ਸਾਡੇ ਨਾਲ, ਅਤੇ ਆਪਣੇ ਇਲਾਕੇ ਦੇ ਮੌਸਮ ਦੀ ਜਾਣਕਾਰੀ ਸਾਨੂੰ ਸ਼ਾਰਟ ਵੀਡੀਓ ਦੇ ਰੂਪ ਦੇ ਵਿੱਚ ਜ਼ਰੂਰ ਭੇਜ ਦਿਆ ਕਰੋ। ਜਿਵੇਂ ਅੱਜ ਬੱਦਲ ਬਣੇ ਸੀ ਤਾਂ ਉਹਨਾਂ ਬੱਦਲਾਂ ਦੀ ਤਸਵੀਰ ਜ਼ਰੂਰ ਭੇਜਿਆ ਕਰੋ ਜੀ। ਸਾਡਾ ਨੰਬਰ ਹੈਗਾ ਨੱਬੇ ਦੋ ਸੌ ਅਠੱਤੀ ਛਿਆਨਵੇਂ ਸੱਤ ਸੌ ਨੌ, ਜੋ ਕਿ ਇਸ ਚੈਨਲ ਦੀ ਦੇ ਲਈ ਹੀ ਬਣਾਇਆ ਗਿਆ। ਉਸ ਦੇ ਉੱਤੇ ਸਿਰਫ ਤੁਸੀਂ ਮੌਸਮ ਦੇ ਨਾਲ ਜੁੜੀਆਂ ਹੋਈਆਂ ਤਸਵੀਰਾਂ ਜਾਂ ਵੀਡੀਓਜ਼ ਭੇਜ ਸਕਦੇ ਹੋ, ਜਿਨ੍ਹਾਂ ਦੀਆਂ ਦੇ ਵਿੱਚ ਤੁਸੀਂ ਬੱਦਲਾਂ ਦੀ ਤਸਵੀਰ, ਨੀਲੇ ਅਸਮਾਨ ਦੀ ਤਸਵੀਰ, ਸ਼ਾਮ ਨੂੰ ਛਿਪਦੇ ਹੋਏ ਸੂਰਜ ਦੀ ਤਸਵੀਰ ਅਤੇ ਅਸਮਾਨ ਦੇ ਵਿੱਚ ਝੜੀ ਹੋਈ ਧੁੰਦ ਦੀ ਤਸਵੀਰ ਭੇਜ ਸਕਦੇ ਹੋ। ਇਸ ਤਰ੍ਹਾਂ ਦੀਆਂ ਤਸਵੀਰਾਂ ਸਾਨੂੰ ਜ਼ਰੂਰ ਭੇਜ ਸਕਦੇ ਹੋ ਜੀ। ਸਾਡਾ ਨੰਬਰ ਤੁਸੀਂ ਦੁਬਾਰਾ ਫੇਰ ਨੋਟ ਕਰ ਸਕਦੇ ਹੋ, ਜਿੰਨੇ ਸੱਜਣ ਮਿੱਤਰ ਜੁੜੇ ਹੋਏ ਹੋ, ਨੱਬੇ ਦੋ ਸੌ ਅਠੱਤੀ ਛਿਆਨਵੇਂ ਸੱਤ ਸੌ ਨੌ, ਅਤੇ ਉਹਦੇ ਉੱਤੇ ਤੁਸੀਂ ਤਸਵੀਰਾਂ ਜਿਹੜੀਆਂ ਭੇਜ ਸਕਦੇ ਹੋ। ਅਤੇ ਦੇਖ ਸਕਦੇ ਹੋ ਜੀ, ਅਸੀਂ ਅੱਠ ਤਰੀਕ ਨੂੰ ਵੀ ਸਤਾਰਾਂ ਪਰਸੈਂਟ ਰਹਿ ਗਏ ਨੇ, ਇਹ ਵੀ ਘੱਟ ਗਿਆ, ਯਾਨੀ ਕਿ ਨੌ ਤਰੀਕ ਨੂੰ ਅੱਠ ਪਰਸੈਂਟ ਨੇ ਜੀ, ਦਸ ਨੂੰ ਚਾਰ ਪਰਸੈਂਟ ਨੇ, ਗਿਆਰਾਂ ਨੂੰ ਚਾਰ ਪਰਸੈਂਟ ਨੇ, ਬਾਰਾਂ ਨੂੰ ਤਿੰਨ ਪਰਸੈਂਟ ਨੇ। ਇਸ ਤਰ੍ਹਾਂ ਇਹ ਸਿਸਟਮ ਘਟਦਾ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ। ਫਿਲਹਾਲ ਪੰਜ ਤੋਂ ਲੈ ਕੇ ਅੱਠ ਤਰੀਕ ਦੇ ਵਿੱਚ ਵਿੱਚ ਇੱਕ ਸਿਸਟਮ ਲੱਗ ਸਕਦਾ ਜੀ। ਇਹ ਤਕੜਾ ਵੀ ਰਹਿ ਸਕਦਾ, ਹਲਕਾ ਵੀ ਹੋ ਸਕਦਾ। ਇਸ ਦੇ ਕਾਰਨ ਦੋ ਤਿੰਨ ਨੇ। ਜੇਕਰ ਇਸ ਸਿਸਟਮ ਨੂੰ ਉੱਪਰਲੇ ਸਿਸਟਮ ਦੀ ਸਪੋਰਟ ਮਿਲਦੀ ਹੈ, ਜਿਹੜਾ ਅਸੀਂ ਤੁਹਾਨੂੰ ਸਿਸਟਮ ਦਿਖਾਇਆ, ਜੇਕਰ ਇਸ ਸਿਸਟਮ ਦੀ ਸਪੋਰਟ ਮਿਲਦੀ ਹੈ ਤਾਂ ਇਹ ਸਿਸਟਮ ਨੂੰ ਇਹ ਜਿਹੜੀਆਂ ਹਵਾਵਾਂ ਦੇ ਵਿੱਚ ਨਮੀ ਇਕੱਠੀ ਹੋਈ ਵੀ ਹੈ, ਤਾਂ ਇਹਨਾਂ ਨਮੀ ਨੂੰ ਥੱਲੇ ਨੂੰ ਦੱਬਣ ਦੀ ਕੋਸ਼ਿਸ਼ ਕਰੂ, ਨਮੀ ਨੂੰ ਨਿਚੋੜਨ ਦੀ ਕੋਸ਼ਿਸ਼ ਕਰੂਗਾ, ਤਾਂ ਉਸ ਦੇ ਨਾਲ ਭਾਰੀ ਮੀਂਹ ਵੀ ਪੈ ਸਕਦਾ ਹੈ। ਅਤੇ ਉਸ ਤੋਂ ਬਾਅਦ ਜੇਕਰ ਇਹ ਸਿਸਟਮ ਹਲਕਾ ਪੈਂਦਾ, ਕੋਈ ਧਕਾ ਜਿਹੜਾ ਇਸ ਦੀ ਮੀਂਹ ਦੀ ਕਾਰਵਾਈ ਵਾਲਾ ਸਿਸਟਮ ਨਹੀਂ ਬਣਾਉਂਦਾ, ਤਾਂ ਇਹ ਤਾਂ ਇਹ ਸਿਸਟਮ ਹਲਕੇ ਫੁਲਕੇ ਇਹਨਾਂ ਮੀਂਹ ਦੀਆਂ ਕਾਰਵਾਈਆਂ ਕਰਕੇ ਅੱਗੇ ਲੰਘ ਸਕਦਾ ਜੀ। ਇਹਦੇ ਵਿੱਚ ਦੋ ਕਾਰਨ ਨੇ, ਇਹ ਤੁਹਾਨੂੰ ਦੱਸ ਦਿੱਤੇ ਨੇ। ਅਤੇ ਜਿਹੜੀ ਹੁੰਮਸ ਭਰੀ ਗਰਮੀ ਆ, ਉਹਦੇ ਕਾਰਨ ਵੀ ਨੇ ਦੋ ਤਿੰਨ, ਕਿ ਕਾਰਨ ਕੀ ਨੇ। ਇੱਕ ਤਾਂ ਏ ਸੀ ਚੱਲ ਰਹੇ ਨੇ ਸ਼ਹਿਰਾਂ ਦੇ ਵਿੱਚ, ਉਸ ਦੇ ਕਾਰਨ ਨਮੀ ਬਣ ਜਾਂਦੀ ਹੈ, ਜ਼ਿਆਦਾ ਹੁੰਮਸ ਬਣ ਜਾਂਦੀ ਹੈ। ਅਤੇ ਦੂਜਾ ਜਿਹੜੀ ਹਵਾ ਉਹ ਵੀ ਰੁਕ ਜਾਂਦੀ ਹੈ। ਪੂਰਬੀ ਹਵਾਵਾਂ ਸਵੇਰ ਦੇ ਸਮੇਂ ਤੋਂ ਚੱਲਦੀਆਂ ਆ ਰਹੀਆਂ ਨੇ। ਅਤੇ ਜਿਹੜਾ ਇਹ ਸਿਸਟਮ ਤੁਹਾਨੂੰ ਦਿਖਾਇਆ, ਇਹ ਸਿਸਟਮ ਜਿਹੜਾ ਆ ਰਿਹਾ ਜੀ, ਇਹ ਅਰਬ ਸਾਗਰ ਤੋਂ ਜਿਹੜੀਆਂ ਹਵਾਵਾਂ ਆਉਂਦੀਆਂ ਨੇ ਉਹ ਇਸ ਸਿਸਟਮ ਨੂੰ ਧੱਕ ਕੇ ਲੈ ਕੇ ਜਾ ਰਹੀਆਂ ਨੇ। ਆ ਦੇਖ ਸਕਦੇ ਹੋ ਰਾਜ ਗੁਜਰਾਤ ਦੇ ਨੇੜੇ ਤੇੜੇ ਇਹ ਸਿਸਟਮ ਬਣਿਆ ਹੋਇਆ। ਤਾਂ ਇਸ ਦੇ ਨਾਲ ਕਿਸੇ ਵੀ ਇਲਾਕੇ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਾਣੀ ਕਿ ਤਿੰਨ ਇੱਕ ਦੋ ਤਿੰਨ ਚਾਰ ਤੀਹ ਇੱਕ ਦੋ ਤਿੰਨ ਚਾਰ ਤਰੀਕ ਤੱਕ ਮੀਂਹ ਦੀਆਂ ਕਾਰਵਾਈਆਂ ਹੁੰਦੀਆਂ ਹੋਈਆਂ ਨਜ਼ਰ ਆਉਣਗੀਆਂ। ਅਤੇ ਉਸ ਤੋਂ ਬਾਅਦ ਉੱਪਰਲਾ ਸਿਸਟਮ ਜਿਹੜਾ ਉੱਪਰਲੇ ਹਿੱਸੇ ਦੇ ਵਿੱਚ ਸਿਸਟਮ ਬਣ ਰਿਹਾ, ਤੁਹਾਨੂੰ ਦੱਸ ਰਿਹਾ ਇੱਥੇ ਇਹ ਸਿਸਟਮ ਇਸ ਸਿਸਟਮ ਨੂੰ ਵਰਤੂਗਾ, ਇਹਦੀ ਨਮੀ ਨੂੰ ਵਰਤੂਗਾ ਅਤੇ ਇਹ ਥੱਲੇ ਵੱਲ ਨੂੰ ਆ ਰਿਹਾ। ਦੇਖੋ ਇਸ ਤਰ੍ਹਾਂ ਘੁੰਮਣ ਘੇਰੀ, ਇਹਦੀ ਉਲਟ ਸਾਈਡ ਨੂੰ ਘੁੰਮਣ ਘੇਰੀ ਹੈ। ਤਾਂ ਇਹ ਨਮੀ ਨੂੰ ਦੱਬਣ ਤੋਂ ਬਾਅਦ ਫਿਰ ਮੀਂਹ ਦੀ ਕਾਰਵਾਈ, ਜਿੱਥੇ ਵੀ ਇਹ ਸਿਸਟਮ ਐਕਟਿਵ ਹੁੰਦਾ ਜ਼ਿਆਦਾ ਤਕੜਾ, ਤਾਂ ਉੱਥੇ ਇਹ ਮੀਂਹ ਦੀ ਕਾਰਵਾਈ ਤਕੜੇ ਰੂਪ ਦੇ ਵਿੱਚ ਜਿਹੜੀ ਆਪਾਂ ਨੂੰ ਦੇਖਣ ਨੂੰ ਮਿਲੂਗੀ। ਅਤੇ ਬਾਕੀ ਅਸੀਂ ਤੁਹਾਡੇ ਤੱਕ ਸਮੇਂ-ਸਮੇਂ ਦੇ ਉੱਤੇ ਜਿਹੜੀ ਵੀ ਅਪਡੇਟ ਆਉਂਦੀ ਰਹੂਗੀ ਸਾਂਝੀ ਕਰਦੇ ਰਹਾਂਗੇ ਜੀ। ਸਾਰੇ ਸੱਜਣ ਮਿੱਤਰ ਜੁੜ ਰਹੇ ਨੇ ਸਾਡਾ ਨਾਲ, ਸਾਰਿਆਂ ਦਾ ਧੰਨਵਾਦ ਹੈ। ਚੈਨਲ ਨੂੰ ਸਬਸਕ੍ਰਾਈਬ ਕਰਕੇ ਫੇਸਬੁੱਕ ਆਈਡੀ ਨੂੰ ਫੋਲੋ ਜ਼ਰੂਰ ਕਰਿਓ ਅਤੇ ਤੁਸੀਂ ਆਪਣੇ ਇਲਾਕੇ ਦੀ ਤਸਵੀਰ ਸਾਨੂੰ Mosam Punjab T V YouTube channel ਦੇ ਉੱਤੇ ਪਾਉਣ ਦੇ ਲਈ ਜਾਂ ਫੇਸਬੁੱਕ ਆਈਡੀ ਸਤਿਗੁਰ ਭੰਗੂ ਦੇ ਲਈ ਭੇਜ ਸਕਦੇ ਹੋ ਅਤੇ ਅਸੀਂ ਸਮੇਂ-ਸਮੇਂ ਦੇ ਉੱਤੇ ਜਿਹੜੀ ਵੀ ਜਾਣਕਾਰੀ ਸੈਟਲਾਈਟ ਦੇ ਵਿੱਚੋਂ ਪ੍ਰਾਪਤ ਹੁੰਦੀ ਹੈ ਉਹੀ ਸਾਂਝੀ ਕਰਾਂਗੇ। ਦੋਸਤੋ, ਕਿਸੇ ਨੂੰ ਘਬਰਾਉਣ ਵਾਲੀ ਵੀਡੀਓ ਨਹੀਂ ਪਾਵਾਂਗੇ, ਡਰਾਉਣ ਵਾਲੀ ਵੀਡੀਓ ਨਹੀਂ ਪਾਵਾਂਗੇ, ਜੋ ਸੱਚਾਈ ਆ ਉਹੀ ਹੀ ਤੁਹਾਨੂੰ ਦਿਖਾਵਾਂਗੇ। ਜਿਹੜੇ ਨਵੇਂ ਜੁੜੇ ਨੇ ਸੱਜਣ, ਉਹਨਾਂ ਨੂੰ ਦਿਖਾ ਦਈਏ ਅਸੀਂ ਕਿ ਆਹ ਦੇਖ ਸਕਦੇ ਹੋ ਸੈਟਲਾਈਟ ਦੇ ਵਿੱਚ ਇਹ ਸਿਸਟਮ ਹਜੇ ਐਕਟਿਵ ਆ, ਸਟਰੋਂਗ ਹੈ, ਰਾਜਸਥਾਨ ਦੇ ਵਿੱਚ ਐਂਟਰ ਹੋ ਚੁੱਕਿਆ ਇਹ ਸਿਸਟਮ ਅਤੇ ਇੱਧਰ ਇਹ ਸਿਸਟਮ ਜਿਹੜਾ ਪੰਜਾਬ ਵੱਲ ਨੂੰ ਜਿਹੜਾ ਅਸੀਂ ਕਹਿ ਸਕਦੇ ਹਾਂ ਕਾਰਵਾਈਆਂ ਕਰਦਾ ਹੋਇਆ ਨਜ਼ਰ ਆ ਰਿਹਾ। ਇਸ ਸਿਸਟਮ ਦੇ ਵਿੱਚ ਜਿਹੜੇ ਇਹ ਆਪਾਂ ਕਹਿ ਸਕਦੇ ਹਾਂ ਪੰਜਾਬ ਦੇ ਵਿੱਚ ਇਸ ਸਿਸਟਮ ਦੀ ਕਾਰਵਾਈ ਹਜੇ ਅੱਜ ਰਾਤ ਦਾ ਦਿਨ ਤਾਂ ਨਹੀਂ ਦਿਖਾਈ ਦਊਗੀ ਜੀ। ਇਸ ਕਰਕੇ ਮਨਜੀਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਤੁਸੀਂ ਵੀ ਸਾਨੂੰ ਸਪੋਰਟ ਕੀਤੀ ਕਮੈਂਟ ਕਰਕੇ, ਅਸੀਂ ਤੁਹਾਡਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਦਲਜੀਤ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ। ਦੇਖੋ ਆ ਪੰਜਾਬ ਦਾ ਮੌਸਮ ਹਜੇ ਫਿਲਹਾਲ ਟੁੱਟਵੀਂ ਜਿਹੀ ਬੱਦਲਵਾਈ ਜ਼ਰੂਰ ਹੈ, ਹਲਕੀ ਜਿਹੀ ਕਾਰਵਾਈ ਕਿਤੇ ਕਿਤੇ ਕਰ ਸਕਦਾ ਹੈ। ਅਤੇ ਬਾਕੀ ਤੁਸੀਂ ਆਪਣੇ ਇਲਾਕੇ ਦੇ ਮੌਸਮ ਦੀ ਸਾਨੂੰ ਨੱਬੇ ਦੋ ਸੌ ਅਠੱਤੀ ਛਿਆਨਵੇਂ ਸੱਤ ਸੌ ਨੌ WhatsApp number ਦੇ ਉੱਤੇ ਜਿਹੜੀ ਤਸਵੀਰ ਹੈ ਭੇਜ ਸਕਦੇ ਹੋ। ਜਿਵੇਂ ਅੱਜ ਦੁਪਹਿਰ ਦੇ ਸਮੇਂ ਬੱਦਲਾਂ ਦੀ ਗੜਗੜਾਹਟ ਸੁਣ ਰਹੀ ਸੀ ਅਤੇ ਬੱਦਲ ਬਣ ਰਹੇ ਸੀ ਟੁੱਟਵੇਂ ਜੇ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹ ਬਣਨਗੇ। ਤੀਹ ਤਰੀਕ ਨੂੰ, ਕੱਲ੍ਹ ਨੂੰ ਵੀ ਮੀਂਹ ਦੀ ਕਾਰਵਾਈ ਕਿਤੇ ਹੋ ਸਕਦੀ ਹੈ ਸ਼ਹਿਰੀ ਖੇਤਰ ਦੇ ਵਿੱਚ ਜਾਂ ਸੰਘਣੀ ਆਬਾਦੀ ਵਾਲੇ ਖੇਤਰ ਦੇ ਵਿੱਚ। ਅਤੇ ਉਸ ਤੋਂ ਬਾਅਦ ਕਰਮਿਕ ਡੈਬਿਟ ਕਰਮਿਕ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਜੁੜਨ ਦੇ ਲਈ। ਅਤੇ ਇਸ ਕਰਕੇ ਸਿਸਟਮ ਜਿਹੜਾ ਇਹ ਹਰ ਹਰ ਰੋਜ਼ ਚਾਰ ਤਰੀਕ ਤੱਕ ਟੁੱਟਵੇਂ ਰੂਪ ਦੇ ਵਿੱਚ ਕਣੀ ਕਾਮਣਾ ਬੂੰਦਾਬਾਂਦੀ ਦੇ ਰੂਪ ਵਿੱਚ, ਛਿੱਟੇ ਛਰਾਟ ਦੇ ਰੂਪ ਵਿੱਚ ਮੀਂਹ ਕਰ ਸਕਦਾ ਜੀ। ਅਤੇ ਯਿਸੂ is truth. Okay ਜੀ, ਓਕੇ, ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਅਤੇ ਇਸ ਕਰਕੇ ਜੀ ਜੋ ਅਪਡੇਟ ਸੈਟਲਾਈਟ ਦੇ ਵਿੱਚੋਂ ਪ੍ਰਾਪਤ ਹੁੰਦੀ ਹੈ ਉਹੀ ਸਾਂਝੀ ਕਰਦੇ ਹਾਂ, ਆਪਦੇ ਲਵੋਂ ਕੁਝ ਨਹੀਂ ਦੱਸਦੇ। ਅਤੇ ਤੁਹਾਨੂੰ ਕਿਸ ਤਰ੍ਹਾਂ ਜਾਣਕਾਰੀ ਲੱਗਦੀ ਹੈ ਪਾਰਸੇ ਦਾ ਓਕੇ ਜੀ, ਓਕੇ ਓਕੇ, ਧੰਨਵਾਦ। ਤੇ ਜਰੂਰ ਆਪਣੇ ਇਲਾਕੇ ਦੀ ਜਾਣਕਾਰੀ ਸਾਨੂੰ ਨੱਬੇ ਦੋ ਸੌ ਅਠੱਤੀ ਛਿਆਨਵੇਂ ਸੱਤ ਸੌ ਨੌ ਨੰਬਰ WhatsApp number ਦੇ ਉੱਤੇ ਸ਼ੇਅਰ ਕਰਿਆ ਕਰੋ ਜੀ। ਜਿਵੇਂ ਤੁਸੀਂ ਅੱਜ ਹਲਦੀ ਵਾਲੀਆਂ ਤਸਵੀਰਾਂ ਵੀ ਦੇਖੀਆਂ ਹੋਣਗੀਆਂ ਹਵਾ ਦੀਆਂ, ਤਾਂ ਉਸੇ ਤਰ੍ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਿਸਟਮ ਐਕਟਿਵ ਹੁੰਦੇ ਹੋਏ ਨਜ਼ਰ ਆਉਣਗੇ। ਪੰਜ ਤਰੀਕ ਤੋਂ ਲੈ ਕੇ ਇਹ ਦੇਖ ਸਕਦੇ ਹੋ, ਅੱਜ ਰਾਤ ਨੂੰ ਟੁੱਟਵੀਂ ਬੱਦਲਵਾਈ ਲੰਘ ਸਕਦੀ ਹੈ ਕਿਤੇ ਕਿਤੇ ਦੀ, ਇਹ ਦੇਖ ਸਕਦੇ ਹੋ ਇੱਥੇ। ਤੇ ਉਸ ਤੋਂ ਬਾਅਦ ਕੱਲ੍ਹ ਨੂੰ ਚੌਦਾਂ ਪਰਸੈਂਟ ਚਾਂਸ ਨੇ ਬੱਦਲਵਾਈ ਦੇ ਨਾਲ ਨਾਲ ਬੱਦਲਵਾਈ ਦੀ ਵੀ ਤਸਵੀਰ ਬਣੀ ਹੋਈ ਹੈ ਜੀ। ਤੇ ਮੀਂਹ ਦੀਆਂ ਕਾਰਵਾਈਆਂ ਚਾਰ ਤਰੀਕ ਤੱਕ ਆਪਾਂ ਨੂੰ ਟੁੱਟਵੇਂ ਰੂਪ ਦੇ ਵਿੱਚ ਦੇਖਣ ਨੂੰ ਮਿਲ ਸਕਦੀਆਂ ਨੇ। ਦੇਖੋ ਬੱਦਲ ਇਹਦੇ ਉੱਤੇ ਵੀ ਬਣੇ ਹੋਏ ਨੇ, ਇੱਕ ਤਰੀਕ ਨੂੰ, ਦੋ ਨੂੰ ਵੀ ਬੱਦਲ ਨੇ, ਤਿੰਨ ਨੂੰ ਵੀ ਬੱਦਲ ਨੇ, ਯਾਨੀ ਕਿ ਮੀਂਹ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਦੇ ਵਿੱਚ ਨੇ ਜੀ। ਤੇ ਉਸ ਤੋਂ ਬਾਅਦ ਤਿੰਨ, ਚਾਰ, ਪੰਜ ਨੂੰ ਜਿਹੜੇ ਇਹ ਬੱਦਲਵਾਈ ਥੋੜ੍ਹੀ ਥੋੜ੍ਹੀ ਸੰਘਣੀ ਹੁੰਦੀ ਜਾਂਦੀ ਨਜ਼ਰ ਆ ਰਹੀ ਹੈ ਜੀ। ਤੇ ਤਸਵੀਰ ਦੇ ਵਿੱਚ ਬਿਲਕੁਲ ਤੁਸੀਂ ਦੇਖ ਸਕਦੇ ਹੋ। ਤੇ ਉਨਤਾਲੀ ਪਰਸੈਂਟ ਪੰਜ ਤਰੀਕ ਨੂੰ ਰਹਿ ਗਏ ਨੇ ਜੀ, ਇਹ ਘਟ ਗਿਆ। ਤੇ ਇਸ ਤੋਂ ਬਾਅਦ ਛੇ ਤਰੀਕ ਨੂੰ ਸੱਤਰ ਪਰਸੈਂਟ ਇਹ ਵੱਧ ਗਿਆ ਜੀ, ਜਿਹੜਾ ਕਿ ਇੱਥੇ ਸੱਠ ਪਰਸੈਂਟ ਸੀ। ਤੇ ਉਸ ਤੋਂ ਬਾਅਦ ਸੱਤ ਤਰੀਕ ਨੂੰ ਚੌਵੀ ਪਰਸੈਂਟ ਰਹਿ ਗਿਆ ਜੀ। ਤੇ ਉਸ ਤੋਂ ਬਾਅਦ ਅੱਠ ਤਰੀਕ ਨੂੰ ਸਤਾਰਾਂ ਪਰਸੈਂਟ ਰਹਿ ਗਿਆ ਜੀ, ਨੌ ਤਰੀਕ ਨੂੰ ਅੱਠ ਪਰਸੈਂਟ ਹੈ, ਦਸ ਨੂੰ ਚਾਰ ਪਰਸੈਂਟ ਹੈ, ਗਿਆਰਾਂ ਨੂੰ ਚਾਰ ਪਰਸੈਂਟ ਹੈ, ਬਾਰਾਂ ਨੂੰ ਵੀ ਜਿਹੜਾ ਤਿੰਨ ਪਰਸੈਂਟ ਹੈ। ਇਸ ਕਰਕੇ ਦੋਸਤੋ ਮੌਸਮ ਦੇ ਵਿੱਚ ਸਮੇਂ-ਸਮੇਂ ਦੇ ਉੱਤੇ ਤਬਦੀਲੀ ਆਉਂਦੀ ਰਹੂਗੀ। ਉਹ ਜਾਣਕਾਰੀ ਹਰ ਰੋਜ਼ ਤੁਹਾਡੇ ਨਾਲ ਲਾਈਵ ਹੋ ਕੇ ਸੈਟਲਾਈਟ ਦੀ ਤਸਵੀਰ ਜੋ ਹੁਣ ਦਿਖਾਈ ਹੈ, ਇਹਨੂੰ ਹਰ ਰੋਜ਼ ਦਿਖਾਉਂਦੇ ਰਿਹਾ ਕਰਾਂਗੇ। ਜਿੰਨੀ ਸਪੋਰਟ ਤੁਸੀਂ ਕਰ ਸਕਦੇ ਹੋ ਤਾਂ ਜ਼ਰੂਰ ਕਰ ਸਕਦੇ ਹੋ। ਸਾਨੂੰ ਕਮੈਂਟ ਕਰਕੇ, ਵੀਡੀਓ ਨੂੰ ਸ਼ੇਅਰ ਕਰਕੇ ਤੇ ਲਾਈਕ ਕਰਕੇ ਤੁਸੀਂ ਸਾਨੂੰ ਜਿਹੜੀ ਸਪੋਰਟ ਆ ਉਹ ਕਰ ਸਕਦੇ ਹੋ। ਤੁਹਾਡੇ ਤੱਕ ਅਸੀਂ ਸਮੇਂ-ਸਮੇਂ ਦੇ ਉੱਤੇ ਜ਼ਰੂਰ ਲਾਈਵ ਹੋ ਕੇ ਜਾਣਕਾਰੀ ਜਿਹੜੀ ਇਹ ਦਿੰਦੇ ਰਹਾਂਗੇ। ਮੀਂਹ ਦੀਆਂ ਕਾਰਵਾਈਆਂ ਪੰਜ ਛੇ ਤੋਂ ਪੰਜ ਤਰੀਕ ਤੋਂ ਲੈ ਕੇ ਅੱਠ ਤਰੀਕ ਦੇ ਵਿੱਚ ਤਕੜੀਆਂ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਹੋ ਸਕਦਾ ਪੰਜ ਤਰੀਕ ਨੂੰ ਹਲਕੇ ਕਾਰਵਾਈ ਹੋਵੇ, ਹੋ ਸਕਦਾ ਛੇ ਤਰੀਕ ਨੂੰ ਤਕੜੀ ਜਿਹੜੀ ਝੱਟ ਲੱਗ ਜੇ, ਕਿਉਂਕਿ ਜਿਹੜੇ ਰਾਤ ਸੱਠ ਪਰਸੈਂਟ ਚਾਂਸ ਸੀ ਉਹ ਸੱਤਰ ਪਰਸੈਂਟ ਜਿਹੜੇ ਚਾਂਸ ਵੀਹ ਤਰੀਕ ਨੂੰ, ਸੌਰੀ ਛੇ ਤਰੀਕ ਨੂੰ ਹੋ ਚੁੱਕੇ ਨੇ, ਯਾਨੀ ਕਿ ਛੇ ਸੱਤ ਤਰੀਕ ਦੇ ਵਿੱਚ ਇੱਕ ਤਕੜੀ ਝੱਟ ਜਿਹੜੀ ਲੱਗ ਸਕਦੀ ਹੈ, ਉਹਦੇ ਨਾਲ ਕਣੀ ਕਾਮਨਾ ਜਿਹੜਾ ਹੋ ਸਕਦਾ ਜੀ। ਤੇ ਹਰ ਰੋਜ਼ ਜੁੜੇ ਰਹਿਣ ਦੇ ਲਈ ਸਾਡੇ ਚੈਨਲ ਦੇ ਘੰਟੀ ਵਾਲਾ ਬਟਨ ਦਬਾ ਲਿਓ ਤੇ ਆਪਣਾ ਦੂਸਰਾ ਚੈਨਲ ਗੁਰਬਾਣੀ ਗਿਆਨ ਉਹਨੂੰ ਫੋਲੋ ਕਰ ਲਿਓ, ਇੰਸਟਾਗ੍ਰਾਮ ਪੇਜ Mosam Punjab TV ਨੂੰ ਫੋਲੋ ਕਰ ਲਿਓ। ਤੇ ਉਸ ਤੋਂ ਅੱਗੇ ਜੀ ਆਪਣਾ ਫੇਸਬੁੱਕ ਆਈਡੀ ਸਤਿਗੁਰ ਭੰਗੂ ਦੇ ਉੱਤੇ ਤੁਸੀਂ ਮੈਸੇਂਜਰ ਦੇ ਰਾਹੀਂ ਸਾਨੂੰ ਜਿਹੜੀਆਂ ਤਸਵੀਰਾਂ ਨੇ ਉਹ ਭੇਜ ਸਕਦੇ ਹੋ ਆਪਣੇ ਇਲਾਕੇ ਦੇ ਮੌਸਮ ਦੀਆਂ, ਕਿ ਮੌਸਮ ਦੇ ਵਿੱਚ ਇੱਕ ਤਬਦੀਲੀ ਛੇ ਤਰੀਕ ਨੂੰ ਜਿਹੜੀ ਆਉਣ ਜਾ ਰਹੀ ਆ। ਪੰਜ ਤੋਂ ਲੈ ਕੇ ਅੱਠ ਤਰੀਕ ਦੇ ਵਿੱਚ ਵਿੱਚ ਇੱਕ ਤਕੜੀ ਜਿਹੀ ਝੱਟ ਜਿਹੜੀ ਲੱਗ ਸਕਦੀ ਆ, ਉਹ ਕਿਸੇ ਵੀ ਇਲਾਕੇ ਦੇ ਵਿੱਚ ਲੱਗ ਸਕਦੀ ਹੈ।
ਤੇ ਜ਼ਿਆਦਾਤਰ ਜਿਹੜਾ ਅੱਜ ਦਾ ਮੀਂਹ ਸੀ ਉਹ ਪਟਿਆਲਾ, ਚੰਡੀਗੜ੍ਹ ਜਾਂ ਸ੍ਰੀ ਫਤਿਹਗੜ੍ਹ ਸਾਹਿਬ ਤੱਕ ਹੀ ਸੀਮਿਤ ਰਿਹਾ। ਸੰਗਰੂਰ, ਬਰਨਾਲਾ ਤੇ ਬਠਿੰਡਾ ਦੇ ਕੁਝ ਖੇਤਰਾਂ ਤੱਕ ਸੀਮਿਤ ਰਿਹਾ। ਮਲੇਰਕੋਟਲੇ ਦੇ ਵੀ ਕੁਝ ਖੇਤਰਾਂ ਦੇ ਵਿੱਚ ਉਸ ਦੀ ਕਾਰਵਾਈ ਹੋਈ ਦੇਖਣ ਨੂੰ ਮਿਲੀ ਹੈ। ਤੇ ਇਸ ਕਰਕੇ ਦੋਸਤੋ, ਆਉਣ ਵਾਲੇ ਸਮੇਂ ਦੇ ਵਿੱਚ ਇਹ ਕਾਰਵਾਈਆਂ ਹੁੰਦੀਆਂ ਰਹਿਣਗੀਆਂ, ਯਾਨੀ ਕਿ ਤੀਹ ਤਰੀਕ ਤੋਂ ਲੈ ਕੇ ਚਾਰ ਤਰੀਕ ਤੱਕ ਇਹ ਇਸੇ ਤਰ੍ਹਾਂ ਕਾਰਵਾਈਆਂ ਹੁੰਦੀਆਂ ਰਹਿਣਗੀਆਂ। ਤੇ ਉਸ ਤੋਂ ਬਾਅਦ ਪੰਜ, ਛੇ, ਸੱਤ, ਅੱਠ ਤਰੀਕ ਨੂੰ ਇੱਕ ਤਕੜਾ ਸਿਸਟਮ ਲੱਗਣ ਜਾ ਰਿਹਾ ਹੈ, ਜਿਹਦੇ ਨਾਲ ਮੀਂਹ ਦੀਆਂ ਕਾਰਵਾਈਆਂ ਵੱਧ ਸਕਦੀਆਂ ਨੇ ਤੇ ਮੀਂਹ ਹੈ ਜਿਹੜਾ ਉਹ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ, ਯੂਪੀ ਦੇ ਕਈ ਇਲਾਕਿਆਂ ਵਿੱਚ, ਦਿੱਲੀ ਦੇ ਕਈ ਇਲਾਕਿਆਂ ਵਿੱਚ ਤੇ ਰਾਜਸਥਾਨ, ਐਮਪੀ ਦੇ ਕੁਝ ਖੇਤਰਾਂ ਦੇ ਵਿੱਚ ਤੇ ਹਰਿਆਣੇ ਦੇ ਕੁਝ ਖੇਤਰਾਂ ਦੇ ਵਿੱਚ, ਦਿੱਲੀ ਦੇ ਕੁਝ ਖੇਤਰਾਂ ਦੇ ਵਿੱਚ ਉਹ ਸਿਸਟਮ ਜਿਹੜਾ ਮੀਂਹ ਦੀਆਂ ਕਾਰਵਾਈਆਂ ਤਕੜੀਆਂ ਕਰਦਾ ਹੋਇਆ ਨਜ਼ਰ ਆਊਗਾ, ਜਿਸ ਨੂੰ ਅੱਸੂ ਵਲੀਆ ਵੀ ਕਹਿ ਦਿੰਦੇ ਨੇ, ਟਾਂਡੇ ਟਿੰਡੇ ਭੰਨ ਵੀ ਕਹਿੰਦੇ ਨੇ, ਕਿਉਂਕਿ ਜਿਹੜੇ ਟਿੰਡੇ ਖਿੜੇ ਹੁੰਦੇ ਨੇ ਮਾਨਸਾ ਖੇਤਰ ਦੇ ਵਿੱਚ ਕਪਾਹ ਦੇ, ਤਾਂ ਉਹਨਾਂ ਨੂੰ ਇਹ ਜਿਹੜੇ ਕਰ ਗੜੇਮਾਰੀ ਹੁੰਦੀ ਹੈ ਤਾਂ ਇਹ ਤੋੜ ਸਕਦਾ, ਯਾਨੀ ਕਿ ਗੜੇਮਾਰੀ ਸਟਰੋਂਗ ਹੋ ਸਕਦੀ ਹੈ, ਕਿਉਂਕਿ ਇਸ ਸਮੇਂ ਨਮੀ ਬਹੁਤ ਜ਼ਿਆਦਾ ਇਕੱਠੀ ਹੋ ਗਈ ਹੈ। ਉੱਪਰਲੇ ਪੱਧਰ ਤੇ ਇਸ ਸਿਸਟਮ ਨੂੰ ਦੱਬਣ ਵਾਲਾ ਕੋਈ ਸਿਸਟਮ ਨਹੀਂ। ਤਾਂ ਉਸ ਦੀ ਕਾਰਵਾਈ ਪੰਜ ਜਿਹੜਾ ਆਪਾਂ ਕਹਿ ਸਕਦੇ ਹਾਂ ਪੰਜ ਤਰੀਕ ਨੂੰ ਜੋ ਹੋ ਰਿਹਾ, ਪੰਜ ਤਰੀਕ ਨੂੰ ਇਸ ਸਿਸਟਮ ਦੇ ਨਾਲ ਪੱਛਮੀ ਗੜਬੜੀ ਦੇ ਨਾਲ ਪਹਾੜੀ ਇਲਾਕਿਆਂ ਦਾ ਸਿਸਟਮ ਥੱਲੇ ਨੂੰ ਵਧੂਗਾ, ਤਾਂ ਉਹ ਹੌਲੀ ਹੌਲੀ ਪੰਜਾਬ ਦੇ ਵਿੱਚ ਦੀ ਹੁੰਦਾ ਹੋਇਆ ਤਾਂ ਪੰਜਾਬ ਦੇ ਵਿੱਚ ਕਈ ਇਲਾਕਿਆਂ ਦੇ ਵਿੱਚ ਹਲਕੀ ਕਣੀ ਕਾਮਣੇ ਨੂੰ ਕਰਦਾ ਹੋਇਆ ਅੱਗੇ ਲੰਘੂਗਾ ਜੀ। ਤੇ ਇੰਨੀ ਕੁ ਅਪਡੇਟ ਹੈ। ਹਰ ਰੋਜ਼ ਦੇ ਲਈ ਜੁੜੇ ਰਹਿਣ ਲਈ ਧੰਨਵਾਦ ਤੁਹਾਡਾ ਸਾਰਿਆਂ ਦਾ। ਆਪਣੀ ਫੇਸਬੁੱਕ ਆਈਡੀ ਨੂੰ ਵੱਧ ਤੋਂ ਵੱਧ ਫੋਲੋ ਕਰਕੇ ਸਾਨੂੰ ਸਪੋਰਟ ਕਰਿਆ ਕਰੋ ਤੇ ਵੀਡੀਓ ਸ਼ੇਅਰ ਕਰਕੇ ਵੱਖ-ਵੱਖ ਖੇਤਰਾਂ ਦੀਆਂ, ਤੁਹਾਡੇ ਆਪਣੇ ਇਲਾਕੇ ਦੀਆਂ, ਮੌਸਮ ਦੀਆਂ, ਤਾਂ ਜ਼ਰੂਰ ਸਾਨੂੰ ਜਿਹੜੀਆਂ ਜਾਣਕਾਰੀ ਦੇ ਵਿੱਚ ਭੇਜ ਦਿਆ ਕਰੋ। ਸਾਡੇ ਨੰਬਰ ਦੇ ਉੱਤੇ ਭੇਜ ਸਕਦੇ ਹੋ, ਸਾਡੀ ਫੇਸਬੁੱਕ ਆਈਡੀ ਦੇ ਮੈਸੇਂਜਰ ਦੇ ਉੱਤੇ ਸਤਿਗੁਰ ਭੰਗੂ ਨਾਂ ਦੀ ਫੇਸਬੁੱਕ ਆਈਡੀ ਆ, ਉਹਦੇ ਉੱਤੇ ਭੇਜ ਸਕਦੇ ਹੋ, ਜਾਂ Mosam Punjab T V Instagram page ਦੇ ਉੱਤੇ ਭੇਜ ਸਕਦੇ ਹੋ। ਤੇ ਮੌਸਮ ਹਰ ਰੋਜ਼ ਕਰਵਟ ਲੈਂਦਾ ਹੋਇਆ ਨਜ਼ਰ ਆਊਗਾ, ਕਦੇ ਕਣਮਣ ਕਣੀ, ਕਦੇ ਬੂੰਦਾਬਾਂਦੀ, ਇਸ ਤਰ੍ਹਾਂ ਜਿਹੜੀ ਕਾਰਵਾਈ ਹੁੰਦੀ ਹੋਈ ਨਜ਼ਰ ਆ ਰਹੀ ਹੈ ਜੀ। ਤੇ ਬਾਕੀ ਤੁਸੀਂ ਜੁੜੇ, ਤੁਹਾਡਾ ਸਾਰਿਆਂ ਦਾ ਧੰਨਵਾਦ। ਇੰਨੀ ਕੁ ਜਾਣਕਾਰੀ ਹੈ। ਬਾਕੀ ਕੱਲ੍ਹ ਨੂੰ ਸਵੇਰ ਦੇ ਸਮੇਂ ਫੇਰ ਮਿਲਾਂਗੇ ਨਵੀਂ ਜਾਣਕਾਰੀ ਲੈ ਕੇ ਜੀ। ਤਦ ਤੱਕ ਲਈ ਰੱਬ ਰਾਖਾ, ਮਿਹਰਬਾਨੀ।